ਅਤੇ ਸਾਡੇ ਦਫ਼ਤਰ ਦੇ ਵਿੱਚ ਮੌਜੂਦ ਮੋਬਾਈਲ ਅਤੇ ਲੈਪਟਾਪ ਦੇ ਉੱਪਰ ਇਹ ਇੰਟਰਨੈਟ ਇਸ ਵਕਤ ਇਹ ਵਾਈਫਾਈ ਚੱਲ ਰਿਹਾ ਹੈਗਾ। ਮੈਂ ਤੁਹਾਨੂੰ ਸੈਟਿੰਗ ਦੇ ਵਿੱਚ ਜਾ ਕੇ ਦਿਖਾਉਣਾ ਤਾਂ ਤੁਹਾਨੂੰ ਨਜ਼ਰ ਆਵੇਗਾ ਕਿ ਏਅਰਟੈਲ BAI G PUNJABI ਤੇ ਇਹ ਨੈੱਟ ਇਸ ਵਕਤ ਇਸ ਮੋਬਾਈਲ ਦੇ ਉੱਪਰ ਕਨੈਕਟ ਹੈਗਾ। ਤਾਂ ਤੁਸੀਂ ਮੰਨ ਲਓ ਇਸ ਮੋਬਾਈਲ ਦੇ ਵਿੱਚ ਜਾਂ ਸਾਡੇ ਦਫ਼ਤਰ ਦੇ ਵਿੱਚ ਪਏ ਲੈਪਟਾਪ ਦੇ ਵਿੱਚ ਜਿਹੜਾ ਨੈੱਟ ਕਨੈਕਟ ਹੈਗਾ, ਉਸ ਲੈਪਟਾਪ ਜਾਂ ਮੋਬਾਈਲ ਨੂੰ ਵਰਤਣ ਵਾਲੇ ਨੂੰ ਵੀ BAI G PUNJABI ਦਾ ਪਾਸਵਰਡ ਨਹੀਂ ਪਤਾ ਵਾਈਫਾਈ ਦਾ। ਤਾਂ ਇਸ ਮੋਬਾਈਲ ਦੇ ਵਿੱਚ ਜਾਂ ਜਿਸ ਲੈਪਟਾਪ ਦੇ ਵਿੱਚ ਇਹ ਕਨੈਕਟ ਹੈਗਾ, ਆਪਾਂ ਉਸ ਡਿਵਾਈਸ ਦੀ ਸੈਟਿੰਗ ਦੇ ਵਿੱਚ ਜਾ ਕੇ ਇਸ ਦਾ ਪਰਸਨਲ ਹੌਟਸਪੌਟ ਔਨ ਕਰ ਦੇਵਾਂਗੇ। ਹੁਣ ਚੱਲਦੇ ਹਾਂ ਆਪਾਂ ਦੂਜੇ ਮੋਬਾਈਲ ਦੇ ਵਿੱਚ, ਜਿਸ ਦੇ ਵਿੱਚ ਅਸੀਂ ਬਿਨਾਂ ਪਾਸਵਰਡ ਜਾਣਿਆ ਇਹ ਇੰਟਰਨੈਟ ਚਲਾਉਣਾ ਹੈਗਾ। ਤਾਂ ਆਪਾਂ ਉਸ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾ ਕੇ ਪਹਿਲਾਂ ਤਾਂ ਆਪਾਂ ਵਾਈਫਾਈ ਨੂੰ ਔਨ ਕਰ ਲਵਾਂਗੇ। ਹੁਣ ਆਪਾਂ ਨੂੰ ਇੱਥੇ ਨੈਟਵਰਕ ਦਿਖਣਗੇ। ਸੋ ਪਹਿਲਾਂ ਜਿਹੜਾ ਦੂਜਾ ਮੋਬਾਈਲ ਸੀਗਾ, ਉਹ Realme 12 ਸੀਗਾ, ਜਿਸ ਦੇ ਵਿੱਚ ਅਸੀਂ ਪਰਸਨਲ ਹੌਟਸਪੌਟ ਔਨ ਕੀਤਾ ਹੈ। ਤਾਂ ਫਿਰ ਹੁਣ ਆਪਾਂ ਇਸ ਮੋਬਾਈਲ ਦੇ ਵਿੱਚ ਆ ਕੇ Realme 12 ਦੇ ਉੱਪਰ ਕਨੈਕਟ ਕਰਾਂਗੇ। ਆ ਦੇਖੋ, Realme 12 Pro ਦਾ ਇੰਟਰਨੈਟ ਇਸ ਵਕਤ।